ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਮਹਾਕਾਲੀ। ਮੈਂ ਧਰਮਪਾਲ ਜੱਸੋ ਮਾਜਰਾ, ਸਿਵ ਸੈਨਾ ਹਿੰਦ ਦੇ ਕਾਰਜਕਾਰੀ ਸੂਬਾ ਪ੍ਰਧਾਨ ਹੋਣ ਦੇ ਨਾਤੇ ਅੱਜ ਮੈਂ ਜਦੋਂ ਖੰਨੇ ਤੋਂ ਆ ਰਿਹਾ ਸੀ, ਮਲੋਹ ਭਾਦਸੋਂ ਹੁੰਦਾ ਹੋਇਆ ਮੈਂ ਨਾਭੇ ਜਾ ਕੇ ਆਇਆ, ਤਾਂ ਮੈਨੂੰ ਬਹੁਤ ਹੀ ਲੋਕਾਂ ਨੂੰ ਵੱਲੋਂ ਪਤਾ ਲੱਗਿਆ ਵੀ ਸੜਕਾਂ ਦੇ ਉੱਤੇ ਰੇਤਾ ਬਜਰੀ ਦੇ ਢੇਰ ਲੱਗੇ ਹੋਏ ਨੇ। ਜਦੋਂ ਮੈਂ ਕਿਸੇ ਦੋ ਬੰਦਿਆਂ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਤਾਂ ਪਿਛਲੇ 5-6 ਸਾਲਾਂ ਤੋਂ ਅਫਸਰ ਮਿਲੀ ਭੁਗਤ ਹੋਣ ਕਰਕੇ ਸੜਕਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਜਿਨ੍ਹਾਂ ਤੇ ਕਿਸੇ ਵੀ ਨਾ ਕੋਈ ਐਸਡੀਓ ਵੱਲੋਂ, ਨਾ ਕੋਈ ਐਕਸੀਅਨ ਵੱਲੋਂ ਤੇ ਨਾ ਕੋਈ ਐਸਈ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਜਦੋਂ ਅਸੀਂ ਇਹਨਾਂ ਨੂੰ ਪਤਾ ਕਰਿਆ ਤਾਂ ਅਫਸਰਸ਼ਾਹੀ ਨੇ ਫੋਨ ਚੱਕਣਾ ਵੀ ਵਧੀਆ ਨਹੀਂ ਸਾਡਾ ਨਹੀਂ ਸਮਝਿਆ। ਪਰ ਮੈਂ ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹ ਤੋਂ ਇਹ ਸਾਬਤ ਹੁੰਦਾ ਵੀ ਜਿਵੇਂ ਕੁੱਤੀ ਚੋਰਾਂ ਨਾਲ ਮਿਲੀ ਹੋਈ ਆ, ਪਰ ਅਗਰ ਸਰਕਾਰ ਦੀਆਂ ਇਹ ਅਫਸਰਸ਼ਾਹੀ ਨੇ ਆਪਦੀਆਂ ਮਨਮਰਜ਼ੀਆਂ ਕਰਨੀਆਂ ਬੰਦ ਨਾ ਕੀਤੀਆਂ ਤਾਂ ਕੁਝ ਦਿਨਾਂ ਦੇ ਵਿੱਚ ਇਹਨਾਂ ਦੇ ਵਿਰੁੱਧ ਸਾਨੂੰ ਸਖਤ ਤੋਂ ਸਖਤ ਆਪਦੇ ਮੈਂਬਰ ਲੈ ਕੇ ਧਰਨਾ ਲਗਾਇਆ ਜਾਊਗਾ, ਜਿਹਦਾ ਪੰਜਾਬ ਸਰਕਾਰ ਦੇ ਉੱਚ ਅਧਿਕਾਰੀ ਅਫਸਰ ਜ਼ਿੰਮੇਵਾਰ ਹੋਣਗੇ। ਅੱਜ ਜਦੋਂ ਅਸੀਂ ਸੜਕਾਂ ਤੇ ਜਾਂਦੇ ਹਾਂ, ਮਲੋਹ ਦੇ ਵਿੱਚ ਦੇਖਿਆ ਜਦੋਂ ਜਾ ਕੇ, ਤਾਂ ਪਹਿਲਾਂ ਦੁਕਾਨ ਖੋਲ੍ਹੀ ਹੋਈ ਹੈ ਕਿਸੇ ਬੰਦੇ ਦੀ, ਉਸ ਤੋਂ ਬਾਅਦ ਮੂਹਰੇ ਕਿਸੇ ਨੇ ਰੇਹੜੀ ਲਾ ਲਈ, ਉਹਦੇ ਅੱਗੇ ਕਿਸੇ ਨੇ ਕਾਰ ਖੜ੍ਹੀ ਕਰਤੀ। ਇੱਕ ਇੱਕ ਦੁਕਾਨ ਦੇ ਅੱਗੇ ਚਾਰ ਚਾਰ ਬਿਜ਼ਨਸ ਚੱਲਦੇ ਨੇ, ਜਿਹੜਾ ਕਿ ਉਹ ਜਿਹੜੇ ਈਓ ਲਗਾਏ ਗਏ ਨੇ, ਨਾ ਤਾਂ ਕੋਈ ਈਓ ਦੀ ਪਰਵਾਹ ਕਰਦਾ, ਨਾ ਕੋਈ ਐਸਡੀਓ ਦੀ ਪਰਵਾਹ ਕੀਤੀ ਜਾਂਦੀ ਆ। ਮੈਨੂੰ ਖੰਨੇ ਤੋਂ ਲੈ ਕੇ ਭਵਾਨੀਗੜ੍ਹ ਤੱਕ ਇੱਕ ਵੀ ਇਲਾਕਾ ਦੱਸ ਦਿਓ ਕੋਈ ਜਿਹਦੇ ਅਫਸਰ ਦੀਆਂ ਅੱਖਾਂ ਖੁੱਲ੍ਹੀਆਂ ਨੇ। ਪਰ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਅਫਸਰ, ਜਿੱਦਾਂ ਦੀ ਆਮ ਆਦਮੀ ਦੀ ਸਰਕਾਰ ਆਈ ਆ, ਨਜਾਇਜ਼ ਕਬਜ਼ਿਆਂ ਵੱਲ ਬਿਲਕੁਲ ਧਿਆਨ ਨਹੀਂ ਹੈਗਾ ਤੇ ਨਿੱਤ ਪਰ ਨਿੱਤ ਸਾਡੀਆਂ ਨੌਜਵਾਨਾਂ ਦੀਆਂ ਸੜਕਾਂ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਪਰ ਸਰਕਾਰ ਦੇ ਅਫਸਰ ਆਪਦੀਆਂ ਲੱਖਾਂ ਰੁਪਈਆ ਤਨਖਾਹਾਂ ਜੇਬਾਂ 'ਚ ਪਾ ਕੇ ਘਰਾਂ ਨੂੰ ਚਲੇ ਜਾਂਦੇ ਨੇ, ਏਸੀ ਲਾ ਕੇ ਏਸੀਆਂ ਤੋਂ ਬਾਹਰ ਨਹੀਂ ਨਿਕਲਦੇ। ਮੈਂ ਪੰਜਾਬ ਦੇ ਮੰਤਰੀ ਸਾਹਿਬਾਨ ਨੂੰ ਦੁਬਾਰਾ ਫਿਰ ਬੇਨਤੀ ਕਰੂੰਗਾ ਵੀ ਖੰਨਾ, ਮੰਡੀ ਗੋਬਿੰਦਗੜ੍ਹ, ਮਲੋਹ, ਨਾਭਾ ਤੇ ਭਵਾਨੀਗੜ੍ਹ ਤੱਕ ਤੁਸੀਂ ਆਪਦੀਆਂ ਅੱਖਾਂ ਨਾਲ ਜਾ ਕੇ ਚੈੱਕ ਕਰ ਸਕਦੇ ਹੋ ਵੀ ਰੇਤਾ ਬਜਰੀ ਦੇ ਕਿੰਨੇ ਕਿੰਨੇ ਢੇਰ ਲੱਗੇ ਹੋਏ ਨੇ ਤੇ ਲੋਹੇ ਦੀਆਂ ਕਬਾੜ ਦੀਆਂ ਦੁਕਾਨਾਂ ਸੜਕਾਂ ਦੇ ਉੱਪਰ, ਲੋਕਾਂ ਨੇ ਮੋਟਰਸਾਈਕਲ ਲਾ ਕੇ ਹਰ ਵਪਾਰ ਸੜਕ ਦੇ ਉੱਪਰ ਸਾਰੀਆਂ ਨਜਾਇਜ਼ ਸਰਕਾਰੀ ਪ੍ਰਾਪਰਟੀਆਂ ਤੇ ਚੱਲ ਰਹੇ ਨੇ। ਪਰ ਮੈਨੂੰ ਬੜੀ ਸ਼ਰਮ ਨਾਲ ਕਹਿਣਾ ਪੈਂਦਾ, ਜਿੱਥੇ ਸਾਡੇ ਸੀਐਮ ਬਹੁਤ ਹੀ ਵਧੀਆ ਤੇ ਨਿੱਤ ਬਰ ਨਿੱਤ ਦਿਨ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ। ਇੱਕ ਬੀਬੀ ਦੇਖੀ ਆ ਥਾਰ ਵਾਲੀ, ਜਿਹੜੀ ਕਿ ਥਾਰ ਦੇ ਵਿੱਚ ਪਿਛਲੇ 14 ਸਾਲ ਦੀ ਨੌਕਰੀ ਦੇ ਵਿੱਚ ਕਿੰਨੀਆਂ ਗੱਡੀਆਂ ਉਹਨੇ ਕਮਾ ਲਈਆਂ, ਕਿੰਨੇ ਵਾਰ ਉਹਦੀ ਬਦਲੀ ਹੋ ਗਈ। ਪਰ ਜੇ ਇੱਕ ਬੀਬੀ ਤੋਂ ਇੰਨਾ ਕੁਝ ਨਿਕਲ ਸਕਦਾ, ਪਰ ਮੈਂ ਸਰਕਾਰ ਦੇ ਉੱਚ ਅਫਸਰਾਂ ਤੇ ਮੰਤਰੀ ਸਾਹਿਬਾਨ ਨੂੰ ਬੇਨਤੀ ਕਰੂੰਗਾ ਵੀ ਜੇ ਗਰੀਬਾਂ ਦੇ ਘਰ ਢਾਹੇ ਜਾ ਸਕਦੇ ਨੇ, ਤਾਂ ਥਾਰ ਵਾਲੀ ਬੀਬੀ ਦੀ ਵੀ ਜਿੰਨੀ ਪ੍ਰਾਪਰਟੀ ਆ, ਉਹਨੂੰ ਸਾਰੀ ਨੂੰ ਜ਼ਬਤ ਕੀਤਾ ਜਾਵੇ ਤੇ ਉਹਦੀਆਂ ਪਾਈਆਂ ਕੋਠੀਆਂ ਤੇ ਵੀ ਉਸ ਤਰ੍ਹਾਂ ਹੀ ਪੰਜਾ ਚੱਲਣਾ ਚਾਹੀਦਾ, ਜਿਵੇਂ ਗਰੀਬਾਂ ਦੇ ਘਰਾਂ ਤੇ ਪੰਜਾ ਚੱਲਿਆ। ਪਰ ਇਹ ਹੁਣ ਪਤਾ ਲੱਗੂਗਾ ਵੀ ਸਰਕਾਰ ਗਰੀਬਾਂ ਉੱਤੇ ਹੀ ਪੰਜੇ ਚਲਾ ਸਕਦੀ ਆ ਜਾਂ ਸਰਕਾਰੀ ਮੁਲਾਜ਼ਮਾਂ ਵੱਲੋਂ ਜੋ ਨਜਾਇਜ਼ ਨਸ਼ੇ ਵੇਚੇ ਜਾ ਰਹੇ ਨੇ, ਉਹਨਾਂ ਤੇ ਵੀ ਇਹ ਪੰਜੇ ਚੱਲਣਗੇ। ਦੁਬਾਰਾ ਤੋਂ ਮੈਂ ਪੰਜਾਬ ਦੇ ਸੀਐਮ ਨੂੰ ਬੇਨਤੀ ਕਰੂੰਗਾ, ਕਿਉਂਕਿ ਉਹਨਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਹੋਈ ਆ, ਉਹਦੇ ਵਿੱਚ ਸਾਰੇ ਕਲੱਬਾਂ ਨੂੰ ਬੇਨਤੀ ਕਰੂੰਗਾ, ਸਾਰੀਆਂ ਸੰਸਥਾ ਨੂੰ ਬੇਨਤੀ ਕਰੂੰਗਾ, ਸਾਰੇ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਪਿੰਡ ਉੱਤੇ ਦਿਨ ਰਾਤ ਪਹਿਰਾ ਦਿਓ। ਜੇ ਤੁਹਾਡੇ ਪਿੰਡ ਵਿੱਚ ਕਿਤੇ ਵੀ ਕੋਈ ਨਸ਼ਾ ਵਿਕਦਾ, ਤਾਂ ਉਸ ਦੀ ਜਾਣਕਾਰੀ ਉੱਥੇ ਦੇ ਥਾਣੇ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਦਈਏ, ਤਾਂ ਕਿ ਜੇ ਅਸੀਂ ਆਪਣੇ ਪੁੱਤ ਬਚਾਵਾਂਗੇ ਤਾਂ ਹੀ ਅਸੀਂ ਸੁੱਖ ਪਾਵਾਂਗੇ। ਜੇ ਸਾਡੀਆਂ ਕੁੱਲਾਂ ਵਸਣਗੀਆਂ ਤਾਂ ਹੀ ਅਸੀਂ ਵੀ ਵਸਾਂਗੇ। ਜੇ ਅੱਜ ਕਿਸੇ ਦਾ ਪੁੱਤ ਨਸ਼ੇ ਕਰਦਾ, ਤਾਂ ਕੱਲ੍ਹ ਨੂੰ ਸਾਡਾ ਪੁੱਤ ਵੀ ਨਸ਼ੇ ਕਰ ਸਕਦਾ। ਇਸ ਕਰਕੇ ਦੁਬਾਰਾ ਤੋਂ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਡੀਜੀਪੀ ਗੌਰਵ ਯਾਦਵ ਜੀ ਦਾ, ਜਿਨ੍ਹਾਂ ਨੇ ਐਕਸ਼ਨ ਲੈ ਕੇ ਆਪਣੇ ਮੁਲਾਜ਼ਮਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਇਹੋ ਜਿਹੇ ਅਫਸਰ ਨਾਲ ਸਾਡਾ ਮਾਨ ਸਨਮਾਨ ਵੱਧਦਾ ਤੇ ਸਾਨੂੰ ਵੀ ਪਤਾ ਲੱਗਦਾ ਵੀ ਸਾਡਾ ਪੰਜਾਬ ਵੀ ਤਰੱਕੀ ਵੱਲ ਜਾ ਰਿਹਾ। ਦੁਬਾਰਾ ਤੋਂ ਨਜਾਇਜ਼ ਕਬਜ਼ਿਆਂ ਦੇ ਉੱਤੇ ਮੈਂ ਬੇਨਤੀ ਕਰੂੰਗਾ ਵੀ ਜਿਨ੍ਹਾਂ ਜਿਨ੍ਹਾਂ ਦੇ ਕਬਜ਼ੇ ਕਰੇ ਹੋਏ ਨੇ, ਜੇ ਸਰਕਾਰ ਦੇ ਅਫਸਰਾਂ ਨੇ ਕੋਈ ਪੈਸਾ ਨਹੀਂ ਖਾਧਾ ਇਹਨਾਂ ਤੋਂ, ਜਾਂ ਨਜਾਇਜ਼ ਕਬਜ਼ਿਆਂ ਦੇ ਵਿੱਚ ਇਹਨਾਂ ਦੀ ਮਿਲੀ ਭੁਗਤ ਨਹੀਂ ਹੈਗੀ, ਜਾਂ ਇਹਨਾਂ ਬਿਜ਼ਨਸਾਂ ਵਿੱਚ ਇਹਨਾਂ ਦਾ ਹਿੱਸੇਦਾਰੀ ਨਹੀਂ ਹੈਗੀ, ਤਾਂ ਉਹ ਨਜਾਇਜ਼ ਕਬਜ਼ਿਆਂ ਤੋਂ ਰੇਤਾ ਬਜਰੀ ਚੁਕਾਈ ਜਾਵੇ। ਜਿਹੜੇ ਲੋਹੇ ਦੀਆਂ ਦੁਕਾਨਾਂ ਖੋਲ੍ਹੀਆਂ ਗਈਆਂ ਨੇ, ਉਹਨਾਂ ਦੇ ਕਬਜ਼ੇ ਉਹ ਖਾਲੀ ਕਰਾਏ ਜਾਣ ਤੇ ਬਾਕੀ ਤਾਂ ਕਿ ਸਾਡੇ ਲੋਕਾਂ ਨੂੰ ਇਨਸਾਫ ਮਿਲ ਸਕੇ। ਦੂਈ ਗੱਲ, ਜਿਵੇਂ ਸਾਡੇ ਤੋਂ ਪਸ਼ੂਆਂ ਦੇ ਉੱਤੇ ਸਰਕਾਰਾਂ ਟੈਕਸ ਵਸੂਲਦੀਆਂ ਨੇ, ਪਰ ਸੀਐਮ ਇੱਕ ਜ਼ਿਲ੍ਹੇ ਨੂੰ ਸਾਂਭ ਸਕਦਾ, ਪਰ 13,000 ਪਿੰਡ ਨੇ। ਸਾਡੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜੇ ਉਹ ਪਸ਼ੂ ਘੁੰਮ ਰਹੇ ਨੇ, ਜੋ ਕੋਈ ਛੱਡਦਾ, ਉਹਦੀ ਵੀ ਇਤਲਾਹ ਅਸੀਂ ਐਸਐਚਓ ਸਾਹਿਬ ਨੂੰ ਦਈਏ, ਜਿਸ ਦਾ ਸਾਡੇ ਨੌਜਵਾਨਾਂ ਦੀਆਂ ਜਿਹੜੀਆਂ ਇੱਕ ਮਹੀਨੇ ਦੇ ਵਿੱਚ ਕਈ ਸੌ ਮੌਤਾਂ ਪੰਜਾਬ ਵਿੱਚ ਹੋ ਜਾਂਦੀਆਂ ਨੇ। ਕਿਸੇ ਦਾ ਕੱਲਾ ਕੱਲਾ ਪੁੱਤ ਹੁੰਦਾ, ਕਿਸੇ ਦਾ ਭਾਈ ਹੁੰਦਾ, ਕਿਸੇ ਦਾ ਮਾਂ-ਬਾਪ ਹੁੰਦਾ, ਤਾਂ ਕਿ ਅਸੀਂ ਉਹ ਜਾਨਾਂ ਬਚਾ ਸਕੀਏ। ਤੇ ਅਸੀਂ ਦੁਬਾਰਾ ਤੋਂ ਮੈਂ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਇੱਕ ਛੋਟੇ ਜਿਹੇ ਅਹੁਦਾ, ਮੇਰੇ ਕੋਲ ਕੋਈ ਵੱਡਾ ਅਹੁਦਾ ਨਹੀਂ, ਕਿਉਂਕਿ ਬਹੁਤ ਕਹਿੰਦੇ ਨੇ ਲੋਕ ਵੀ ਸ਼ਿਵ ਸੈਨਾ ਭੜਕਾਊ ਤੇ ਅੱਗ ਲਾਊ ਬਿਆਨ ਦਿੰਦੀ ਆ, ਪਰ ਮੈਂ ਸਾਰੀਆਂ ਸ਼ਿਵ ਸੈਨਾ ਨੂੰ ਵੀ ਬੇਨਤੀ ਕਰੂੰਗਾ ਵੀ ਅਸੀਂ ਵੀ ਦੇਸ਼ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਆ ਪੰਜਾਬ ਸਰਕਾਰ ਨੇ, ਉਹਦੇ ਵਿੱਚ ਯੋਗਦਾਨ ਪਾ ਕੇ ਜਿੱਥੇ ਵੀ ਸਾਨੂੰ ਕੋਈ ਨਸ਼ਾ ਵੇਚਦਾ, ਉਹਦੀ ਇਤਲਾਹ SHO ਸਾਹਿਬ, DSP, SSP ਸਾਹਿਬ ਨੂੰ ਦਈਏ, ਤਾਂ ਕਿ ਅਸੀਂ ਵੀ ਇਸ ਜੰਗ ਦੇ ਵਿੱਚ ਆਪਣਾ ਯੋਗਦਾਨ ਪਾਈਏ। ਧਰਮਪਾਲ ਜੱਸੋ ਮਾਜਰਾ, ਜੈ ਸ਼ਿਵ ਸੈਨਾ, ਜੈ ਸ਼ਿਵ ਸੈਨਾ, ਜੈ ਸ਼ਿਵ ਸੈਨਾ, ਜੈ ਭਾਰਤ ਮਾਤਾ।